ਪਰ ਅਨਫੋਰਚੂਨੇਟਲੀ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਇਤਿਹਾਸਕ ਕਿਲ੍ਹੇ ਨੇ, ਉਹ ਸਾਰੇ ਦੇ ਸਾਰੇ ਪੁਲਿਸ ਹੈੱਡਕੁਆਟਰ ਬਣਾਤੇ ਸੀ। Faridkot ਦੇ ਗੇਟ ਹੁੰਦੇ ਸੀ, ਕੰਮਿਆਣਾ ਗੇਟ, ਨੰਦਿਆਣਾ ਗੇਟ, ਨਹਿਰੂ ਗੇਟ, ਉਹ ਗੇਟ ਕਿੱਧਰ ਗਏ? ਉਹ ਢਾਹ ਤੇ ਲੋਕਾਂ ਨੇ ਤੇ ਉੱਥੇ ਦੁਕਾਨਾਂ ਬਣੀਆਂ ਹੋਈਆਂ ਨੇ। ਬਿਲਕੁਲ ਰਾਜੇ Faridkot ਨੂੰ ਕਹਿੰਦੇ ਸੁਣਿਆ ਕਿ Faridkot ਦੀਆਂ ਕਚਹਿਰੀਆਂ ਜਿਹੜੀਆਂ ਨੇ ਜ਼ਿਲ੍ਹਾ ਲੈਵਲ ਦੇ ਉੱਤੇ ਦੁਨੀਆ ਦੇ ਵਿੱਚ ਨੰਬਰ ਇੱਕ ਕਚਹਿਰੀ ਸੀਗੇ। ਉਹ ਮੰਡੀ ਦੇ ਵਿੱਚ ਅਸੀਂ ਪਤਾ ਨਹੀਂ ਕੁਝ ਵੀ ਬਣਾ ਸਕਦੇ ਸੀ, ਨਾ ਤਾਂ ਅਸੀਂ ਮੰਡੀ ਰਹਿਣ ਦਿੱਤੀ ਤੇ ਨਾ ਉਹ ਗੇਟ ਰਹਿਣ ਦਿੱਤੇ। ਬਲਵਿੰਦਰ ਸਿੰਘ ਨੇ, ਜਲੰਧਰ ਚ ਰਹਿੰਦੇ ਨੇ ਰਿਟਾਇਰਡ, ਉਹਨਾਂ ਦੀ ਇੱਕ ਨੈਸ਼ਨਲ ਲੈਵਲ ਦੇ ਉੱਤੇ ਇੱਕ ਹੈਰੀਟੇਜ ਬਿਲਡਿੰਗ ਨੂੰ ਪ੍ਰੀਜ਼ਰਵ ਕਰਨ ਦੀ, ਕਲਚਰ ਨੂੰ ਪ੍ਰੀਜ਼ਰਵ ਕਰਨ ਦੀ ਐਸੋਸੀਏਸ਼ਨ ਹੈ। ਉਹਦੇ ਵਿੱਚ Faridkot ਦਾ ਚੈਪਟਰ ਬਿਲਡਿੰਗਾਂ ਦੀ ਜਾਂ ਸਾਡੇ ਹੈਰੀਟੇਜ ਬਿਲਡਿੰਗਾਂ ਦੀ ਉਸ ਗਲੋਰੀ ਨੂੰ ਅਸੀਂ ਪ੍ਰੀਜ਼ਰਵ ਹੀ ਨਹੀਂ ਕਰਾਂਗੇ, ਉਹਨੂੰ ਉਹਨਾਂ ਦੀ ਪੁਰਾਣੀ ਪ੍ਰਿਸਟੀਨ ਜਿਹੜੀ ਉਹਨਾਂ ਦੀ ਉਸ ਵੇਲੇ ਦੀ ਜਿਹੜੀ ਸ਼ੋਭਾ ਸੀ, ਉਹ ਸ਼ੋਭਾ ਅਸੀਂ ਰਿਸਟੋਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋਹਣਾ ਹੈਗਾ।
ਹਾਂਜੀ।
ਉਹਦੇ ਆਲੇ ਦੁਆਲੇ ਵੇਖੋ ਕਿੰਨੀ ਬਿਊਟੀਫਿਕੇਸ਼ਨ ਹੋ ਜਾਂਦੀ ਹੈ। ਉਹਦੇ ਚਾਰ ਬਿਲਡਿੰਗਾਂ ਸੀ ਆਲੇ ਦੁਆਲੇ, ਉਹਨਾਂ ਚਾਰਾਂ ਬਿਲਡਿੰਗਾਂ ਦਾ ਹਾਲ ਜਿਹੜਾ ਬੜੀਆਂ ਉਹ ਖਸਤਾ ਹਾਲਤ ਦੇ ਵਿੱਚ ਨੇ। ਉਹਨਾਂ ਦੀਆਂ ਪੁਰਾਣੀਆਂ ਫੋਟੋਆਂ ਕੱਢ ਕੇ ਕਿਤੋਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਰਿਸਟੋਰ ਕੀਤਾ ਜਾਵੇ। ਸਰਕਾਰ ਨੇ ਸਾਨੂੰ ਬਹੁਤ ਚੰਗੀ ਤਰ੍ਹਾਂ ਟ੍ਰੇਨਿੰਗ ਦਿੱਤੀ ਹੈ, ਆਕਸਫੋਰਡ ਯੂਨੀਵਰਸਿਟੀ 'ਚ ਪੜ੍ਹਾਇਆ ਹੈ, ਸਾਰੀ ਦੁਨੀਆ ਦੀ ਸੈਰ ਕਰਾਈ ਹੈ, ਵੱਡੇ ਵੱਡੇ ਦੁਨੀਆ ਦੇ ਮੋਨੂਮੈਂਟ ਅਸੀਂ ਦੇਖੇ ਹੈ, ਕਿਸ ਤਰ੍ਹਾਂ ਪ੍ਰੀਜ਼ਰਵ ਕਰਦੇ ਆ ਉਹ ਵੇਖੇ ਹੈ, ਤੇ ਉਹ ਵੇਖ ਕੇ ਸ਼ਾਇਦ ਅਸੀਂ ਆਪਦੇ Faridkot ਨੂੰ ਕੁਝ ਦੇਣ ਦੇ ਸਕੀਏ, ਕਿਉਂਕਿ Faridkot ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਬੰਦੇ ਇਮਾਨਦਾਰ ਹੋਣ ਜਿਹੜੇ ਸ਼ੁਰੂ ਕਰਦੇ ਨੇ ਤੇ ਪੈਸਾ ਤਾਂ ਕਦੇ ਕਮੀ ਨਹੀਂ। ਪੈਸੇ ਦੀ ਕਮੀ ਦੇ ਨਾਲ ਦੁਨੀਆ ਦਾ ਕੋਈ ਵੀ ਸੋਸ਼ਲ ਵਰਕ ਅੱਜ ਤੱਕ ਜਿਹੜਾ ਉਹ ਨਹੀਂ ਖੜਿਆ ਗਾ।
ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਗਤ ਕਰਦਾ ਹੈ। ਅੱਜ ਖਾਸ ਗੱਲਬਾਤ ਕਰਾਂਗੇ, ਸਾਡੇ ਨਾਲ ਅੱਜ ਖਾਸ ਮਹਿਮਾਨ ਜੁੜੇ ਨੇ। Faridkot ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ ਚਾਹੀਦਾ ਹੈ, ਸਾਡੇ ਨਾਲ ਕਾਂਗਰਸ ਪਾਰਟੀ ਦੇ ਸਪੋਕਸਪਰਸਨ Hardip Singh Kingra ਜੀ ਮੌਜੂਦ ਨੇ। ਕਿੰਗਰਾ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ ਤੁਹਾਨੂੰ ਵੀ ਤੇ ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਅਤੇ Faridkot ਦੇ ਵਿੱਚ ਕਈ ਇਤਿਹਾਸਕ ਇਮਾਰਤਾਂ ਨੇ, ਹੈਰੀਟੇਜ ਨੇ, ਜਿਨ੍ਹਾਂ ਨੂੰ ਸਾਂਭਿਆ ਨਹੀਂ ਗਿਆ ਹੈਗਾ, ਅੱਖੋਂ ਪਰੋਖੇ ਹੋ ਗਏ। ਪਿਛਲੇ ਸਮੇਂ ਇੱਕ ਜਿਹੜਾ ਮੰਡੀ ਦੇ ਵਿੱਚ ਗੇਟ ਸੀ ਉਹ ਵੀ ਡਿੱਗ ਗਿਆ ਸੀਗਾ, ਪੁਰਾਤਨ ਗੇਟ ਸੀਗਾ। ਤੇ ਕੀ ਲੱਗਦਾ ਕਿ ਇਹਦੇ ਵੱਲ ਕੋਈ ਧਿਆਨ ਦਿੱਤਾ ਜਾ ਰਿਹਾ ਹੈਗਾ ਜਾਂ ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈਗੀ ਹੈ?
ਵੇਖੋ ਜੀ, ਇਹ ਤਰਾਸਦੀ ਜਿਹੜੀ ਹੈ ਇਹ ਪੂਰੇ ਪੰਜਾਬ ਦੀ ਹੈ।
ਹੂੰ।
ਰਾਜਸਥਾਨ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਤੇ ਹੋਰਨਾਂ ਸਟੇਟਾਂ ਦੇ ਵਿੱਚ ਜਿੰਨੀਆਂ ਸਾਡੀਆਂ ਪੁਰਾਣੀਆਂ ਬਿਲਡਿੰਗਾਂ ਸੀ, ਜਿਹੜੇ ਕਿਲ੍ਹੇ ਸੀ ਤੇ ਜਿਹੜੀ ਸਾਡੇ ਮਹਿਲ ਸੀ, ਉਹ ਸਾਡਾ ਹੈਰੀਟੇਜ ਬਣ ਗਏ। ਉਹ ਕਿਸੇ ਨੇ ਫਾਈਵ ਸਟਾਰ ਹੋਟਲ ਬਣਾਤਾ, ਕਿਸੇ ਨੇ ਉੱਥੇ ਇੱਕ ਸੈਰਗਾਹ ਬਣਾਤੀ, ਕਿਸੇ ਨੇ ਕੁਛ ਬਣਾਤਾ। ਪਰ ਅਨਫੋਰਚੂਨੇਟਲੀ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਇਤਿਹਾਸਕ ਕਿਲ੍ਹੇ ਨੇ, ਉਹ ਸਾਰੇ ਦੇ ਸਾਰੇ ਪੁਲਿਸ ਹੈੱਡਕੁਆਟਰ ਬਣਾਤੇ ਅਸੀਂ। ਤੁਸੀਂ ਵੇਖੋ ਪਟਿਆਲਾ ਚੰਡੀਗੜ੍ਹ ਰੋਡ ਦੇ ਉੱਤੇ ਬਹਾਦਰਗੜ੍ਹ ਦਾ ਕਿਲ੍ਹਾ ਕਿੱਡਾ ਸੜਕ ਦੇ ਉੱਤੇ ਹੈ ਜਮਾਂ, ਕਿੱਡਾ ਉਹ ਟੂਰਿਸਟ ਪਲੇਸ ਬਣ ਸਕਦਾ ਸੀ, ਉੱਥੇ ਕਿੰਨਾ ਹੈਰੀਟੇਜ ਪ੍ਰੀਜ਼ਰਵ ਹੋ ਸਕਦਾ ਸੀ। ਅਸੀਂ ਉਹਨੂੰ ਕਮਾਂਡੋ ਟ੍ਰੇਨਿੰਗ ਸੈਂਟਰ ਬਣਾਤਾ। ਸਾਡੇ ਕੋਲੇ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਕਿਲ੍ਹਾ ਹੈ ਫਿਲੌਰ ਦੇ ਵਿੱਚ, ਅਸੀਂ ਉਹਨੂੰ ਪੁਲਿਸ ਅਕੈਡਮੀ ਬਣਾਤੀ। ਸਾਡੇ ਕੋਲੇ ਲੱਡਾ ਕੋਠੀ ਹੈ ਇੱਕ ਸੰਗਰੂਰ ਦੇ ਮਲੇਰਕੋਟਲੇ ਦੇ ਵਿੱਚ, ਉਹਨੂੰ ਅਸੀਂ ਇੰਟਰੋਗੇਸ਼ਨ ਸੈਂਟਰ ਬਣਾਤਾ। ਸਾਡੇ ਕੋਲੇ ਕੁਹਾਵਤਾ ਕੋਠੀ ਸੀ ਸੰਗਰੂਰ ਦੇ ਵਿੱਚ, ਉਹਨੂੰ ਅਸੀਂ ਟੀਬੀ ਹਸਪਤਾਲ ਬਣਾਤਾ। ਸਾਡੇ ਕੋਲੇ ਮੋਤੀ ਬਾਗ ਸੀ ਪਟਿਆਲੇ ਦੇ ਵਿੱਚ, ਉਹਨੂੰ ਅਸੀਂ ਐਨਆਈਐਸ ਬਣਾਤਾ। ਸਾਡੇ ਕੋਲੇ ਹੋਰ ਬਿਲਡਿੰਗਾਂ ਸੀਗੀਆਂ ਪਟਿਆਲੇ ਦੇ ਵਿੱਚ, ਕਿਸੇ ਨੂੰ ਬਿਜਲੀ ਦਾ ਹੈੱਡਕੁਆਟਰ ਬਣਾਤਾ, ਕਿਸੇ ਨੂੰ ਪੀਡਬਲਯੂਡੀ ਦਾ ਹੈੱਡਕੁਆਟਰ ਬਣਾਤਾ। ਕਿਉਂ ਬਈ, ਸਾਡੇ ਜਿਹੜੇ ਹੈਰੀਟੇਜ ਹੈ ਉਹ ਹੈਰੀਟੇਜ ਨਹੀਂ ਬਣ ਸਕਦੀ ਸੀ? ਸਾਨੂੰ ਦਫ਼ਤਰਾਂ ਦੀ ਕਮੀ ਸੀ ਕੋਈ, ਜਾਂ ਬਾਕੀ ਸਟੇਟਾਂ ਦੇ ਵਿੱਚ ਦਫ਼ਤਰਾਂ ਦੀ ਕਮੀ ਹੈ ਨਹੀਂਗੀ? ਇਹੀ ਹਾਲਤ Faridkot ਦਾ ਹੈ।
ਹੂੰ
ਜਦੋਂ ਅਸੀਂ ਛੋਟੇ ਹੁੰਦੇ ਸੀ, Faridkot ਦੇ ਗੇਟ ਹੁੰਦੇ ਸੀ, ਕੰਮਿਆਣਾ ਗੇਟ, ਨੰਦਿਆਣਾ ਗੇਟ, ਨਹਿਰੂ ਗੇਟ।
ਹੂੰ
ਉਹ ਗੇਟ ਕਿੱਧਰ ਗਏ? ਉਹ ਢਾਹ ਤੇ ਲੋਕਾਂ ਨੇ ਤੇ ਉੱਥੇ ਦੁਕਾਨਾਂ ਬਣੀਆਂ ਹੋਈਆਂ ਨੇ, ਐਨਕਰੋਚ ਕਰ ਲਏ।
ਬਿਲਕੁਲ ਬਿਲਕੁਲ।
ਸਾਰੇ ਸ਼ਹਿਰ ਦੇ ਆਲੇ ਦੁਆਲੇ ਇੱਕ ਕੰਧ ਹੁੰਦੀ ਸੀ ਕੱਚੀ, ਤੇ ਉਸ ਕੱਚੀ ਕੰਧ ਦਾ ਬਨੇਰਾ ਪੱਕਾ ਹੁੰਦਾ ਸੀ।
ਹੂੰ
ਉਹ ਕੰਧ ਵੀ ਲੋਕਾਂ ਨੇ ਢਾਹ ਕੇ ਸਾਰੀ ਇਨਕਰੋਚ ਕਰਕੇ ਆਪਦੀਆਂ ਦੁਕਾਨਾਂ ਤੇ ਹੋਰ ਸਭ ਕੁਝ ਬਣਾ ਲਿਆ। ਅਸੀਂ ਪ੍ਰੀਜ਼ਰਵ ਕਰ ਹੀ ਨਹੀਂ ਸਕੇ ਹੈਰੀਟੇਜ। ਇਸੇ ਤਰ੍ਹਾਂ ਹੋਰ ਹੈਰੀਟੇਜ ਬਿਲਡਿੰਗ ਹੈ ਸਾਡੇ ਕੋਲੇ, ਦਰਬਾਰਗੰਜ ਹੈ, ਸਾਡੇ ਕੋਲੇ ਸ਼ਾਹੀ ਸਮਾਧਾਂ ਹੈ, ਸਾਡੇ ਕੋਲੇ ਹੋਰ ਜਿਹੜੀਆਂ ਕਚਹਿਰੀਆਂ ਨੇ Faridkot ਦੀਆਂ।
ਹੂੰ ਹਾਂਜੀ।
ਇਹ ਮੈਂ ਬਿਲਕੁਲ ਰਾਜੇ Faridkot ਨੂੰ ਕਹਿੰਦੇ ਸੁਣਿਆ ਕਿ Faridkot ਦੀਆਂ ਕਚਹਿਰੀਆਂ ਜਿਹੜੀਆਂ ਨੇ ਜ਼ਿਲ੍ਹਾ ਲੈਵਲ ਦੇ ਉੱਤੇ ਦੁਨੀਆ ਦੇ ਵਿੱਚ ਨੰਬਰ ਇੱਕ ਕਚਹਿਰੀ ਹੈ।
ਹੂੰ
ਦੁਨੀਆ ਦੇ ਵਿੱਚ ਕਿਸੇ ਵੀ ਦੁਨੀਆ ਦੇ ਜ਼ਿਲ੍ਹੇ ਦੇ ਵਿੱਚ ਐਡੀ ਖੂਬਸੂਰਤ ਕਚਹਿਰੀ ਦੀ ਬਿਲਡਿੰਗ ਨਹੀਂ ਹੈਗੀ ਹੈ, ਪਰ ਅਸੀਂ ਉਹਨੂੰ ਵੀ ਪ੍ਰੀਜ਼ਰਵ ਨਹੀਂ ਕਰ ਸਕੇ। ਉਹਦੇ ਨਾਲ ਨਹਿਰੂ ਗੇਟ ਆ ਸਾਡਾ, ਉਹਨੂੰ ਅਸੀਂ ਕਲੀ ਨਹੀਂ ਕਰਾ ਸਕੇ।
ਹੂੰ ਨਹੀਂ ਕਰਾ ਸਕਦੇ।
ਇੱਧਰਲੇ ਪਾਸੇ ਉੱਨੀ ਸੌ ਪੈਂਤੀ ਦੇ ਉੱਨੀ ਸੌ ਪੰਤਾਲੀ ਦੇ ਗੇਟ ਹੈਗੇ ਨੇ, ਜਿੱਥੇ ਤੁਹਾਡਾ ਅਸਤਬਲ ਹੈਗਾ, ਜਿੱਥੇ ਐਗਰੀਕਲਚਰ ਦਾ ਦਫ਼ਤਰ ਹੈ, ਉਹਨਾਂ ਦਾ ਹਾਲ ਵੇਖੋ ਜਾ ਕੇ ਕੀ ਹੋਇਆ ਪਿਆ ਹੈਗਾ।
ਹੂੰ ਹਾਂਜੀ।
ਕੰਮਿਆਣਾ ਦਰਵਾਜ਼ਾ ਢਾਤਾ। ਸਾਡੇ ਕੋਲੇ ਮੰਡੀ ਦੇ ਦੋ ਗੇਟ ਹੁੰਦੇ ਸੀਗੇ, ਉਹ ਮੰਡੀ ਦੇ ਵਿੱਚ ਅਸੀਂ ਪਤਾ ਨਹੀਂ ਕੁਝ ਵੀ ਬਣਾ ਸਕਦੇ ਸੀ, ਨਾ ਤਾਂ ਅਸੀਂ ਮੰਡੀ ਰਹਿਣ ਦਿੱਤੀ ਤੇ ਨਾ ਉਹ ਗੇਟ ਰਹਿਣ ਦਿੱਤੇ, ਕਿਉਂਕਿ ਕਿਸੇ ਨੇ ਵੀ ਸਾਡੇ ਵਿਰਸੇ ਵੱਲ ਧਿਆਨ ਨਹੀਂ ਦਿੱਤਾ। ਸਭ ਪਤਾ ਨਹੀਂ ਕਿਉਂ, ਜਾਂ ਤਾਂ ਸਰਕਾਰਾਂ ਇਸ ਵੱਲ ਗੱਲ ਬਾਰੇ ਪੂਰੀਆਂ ਨਾ ਜਾਣੂ ਸਨ ਤੇ ਜਾਂ ਫਿਰ ਮਿਲੀ ਭਗਤ ਦੇ ਨਾਲ ਵੀ ਕਿਉਂ ਅਸੀਂ ਪ੍ਰੀਜ਼ਰਵ ਕਰੀਏ ਪੰਜਾਬ ਦਾ ਹੈਰੀਟੇਜ, ਉਹਦੀ ਵਜ੍ਹਾ ਨਾਲ ਪੰਜਾਬ ਦੇ ਹੈਰੀਟੇਜ ਨੂੰ ਬਹੁਤ ਨੁਕਸਾਨ ਹੋਇਆ।
ਹੁਣ ਤੁਹਾਡੇ ਵੱਲੋਂ ਫਿਰ ਇਹ ਚੀਜ਼ਾਂ ਨੂੰ ਲੈ ਕੇ ਕੀ ਉਪਰਾਲਾ ਕੀਤਾ ਜਾਵੇਗਾ ਵੀ ਤਾਂ ਜੋ ਇਹ ਜੋ ਪੁਰਾਣੀ ਵਿਰਾਸਤ ਚੀਜ਼ਾਂ ਨੇ ਸਾਂਭੀਆਂ ਜਾਣ, ਕਿਉਂਕਿ ਪ੍ਰਸ਼ਾਸਨ ਦਾ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ?
ਬਹੁਤ ਹੀ ਸਿਆਣੇ ਤੇ ਬਹੁਤ ਹੀ ਖੁੱਲੇ ਦਿਲ ਵਾਲੇ Faridkot ਦੇ ਵਿੱਚ ਇਸ ਵੇਲੇ ਕਮਿਸ਼ਨਰ ਨੇ ਸਰਦਾਰ ਮਨਜੀਤ ਸਿੰਘ ਬਰਾੜ ਤੇ ਡਿਪਟੀ ਕਮਿਸ਼ਨਰ ਨੇ ਨਵੀਂ ਆਈ ਬੀਬੀ, ਉਹ ਉਹਨਾਂ ਦੇ ਨਾਲ ਮੇਰੀ ਕੋਈ ਪੰਦਰਾਂ ਦਿਨ ਪਹਿਲਾਂ ਇੱਕ ਬੜੀ ਲੰਬੀ ਮੀਟਿੰਗ ਹੋਈ ਸੀ।
ਹੂੰ ਹੂੰ ਹੂੰ
ਡਿਪਟੀ ਕਮਿਸ਼ਨਰ Faridkot ਨੇ ਇੱਕ ਕਾਗਜ਼ ਵੀ ਤਿਆਰ ਕੀਤਾ ਸੀ ਜਿਹਦੇ ਵਿੱਚ Faridkot ਦੀਆਂ ਹੈਰੀਟੇਜ ਬਿਲਡਿੰਗਾਂ ਦਾ ਵੇਰਵਾ ਸੀ।
ਹਾਂਜੀ।
ਸਾਡੀ ਕੋਈ ਘੰਟਾ ਡੇਢ ਘੰਟਾ ਉਹਦੇ ਉੱਤੇ ਡਿਸਕਸ਼ਨ ਹੋਈ ਹੈ ਕਿ Faridkot ਦੀਆਂ ਹੈਰੀਟੇਜ ਬਿਲਡਿੰਗ ਬਾਰੇ ਕੀ ਕੀਤਾ ਜਾਵੇ। ਤੇ ਉਦੋਂ ਬਾਅਦ ਫਿਰ ਮੈਂ ਜਨਰਲ ਬਲਵਿੰਦਰ ਸਿੰਘ ਨੇ ਜਲੰਧਰ ਚ ਰਹਿੰਦੇ ਨੇ ਰਿਟਾਇਰਡ, ਉਹਨਾਂ ਦੀ ਇੱਕ ਨੈਸ਼ਨਲ ਲੈਵਲ ਦੇ ਉੱਤੇ ਇੱਕ ਹੈਰੀਟੇਜ ਬਿਲਡਿੰਗ ਨੂੰ ਪ੍ਰੀਜ਼ਰਵ ਕਰਨ ਦੀ, ਕਲਚਰ ਨੂੰ ਪ੍ਰੀਜ਼ਰਵ ਕਰਨ ਦੀ ਐਸੋਸੀਏਸ਼ਨ ਹੈ, ਉਹਦੇ ਵਿੱਚ Faridkot ਦਾ ਚੈਪਟਰ ਵੀ ਹੈਗਾ ਤੇ Faridkot ਦੇ ਪ੍ਰਧਾਨ ਇੱਕ ਪ੍ਰੋਫੈਸਰ ਹੈਗੇ ਨੇ ਇੱਥੇ, ਤੇ ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ, ਕਮਿਸ਼ਨਰ ਸਾਹਿਬ Faridkot ਨੂੰ ਵੀ ਮੈਂ ਕਿਹਾ ਤਾਂ ਸਮਾਂ ਦੇਣਗੇ, ਉਹਨਾਂ ਨੇ ਕਿਹਾ ਵੀ ਕਿਸੇ ਵੀ ਮੰਗਲ ਬੁੱਧਵਾਰ ਨੂੰ ਤੁਸੀਂ ਜਿਹੜਾ ਉਹ ਮੀਟਿੰਗ ਫਿਕਸ ਕਰ ਲਓ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ Faridkot ਦੀ ਜਿਹੜੀ ਗਲੋਰੀ ਪਾਸਟ ਸੀਗੀ ਬਿਲਡਿੰਗਾਂ ਦੀ, ਉਹ ਸ਼ਾਹੀ ਬਿਲਡਿੰਗਾਂ ਦੀ ਜਾਂ ਸਾਡੇ ਹੈਰੀਟੇਜ ਬਿਲਡਿੰਗਾਂ ਦੀ, ਉਸ ਗਲੋਰੀ ਨੂੰ ਅਸੀਂ ਪ੍ਰੀਜ਼ਰਵ ਹੀ ਨਹੀਂ ਕਰਾਂਗੇ, ਉਹਨੂੰ ਉਹਨਾਂ ਦੀ ਪੁਰਾਣੀ ਪ੍ਰਿਸਟੀਨ ਜਿਹੜੀ ਉਹਨਾਂ ਦੀ ਉਸ ਵੇਲੇ ਦੀ ਜਿਹੜੀ ਸ਼ੋਭਾ ਸੀ, ਉਹ ਸ਼ੋਭਾ ਅਸੀਂ ਰਿਸਟੋਰ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ ਯਾਨੀ ਕਿ ਅ, ਕਹਿ ਸਕਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੁਰਾਤਨ ਚੀਜ਼ਾਂ ਨੇ, ਉਹਦੇ ਲਈ ਤੁਸੀਂ ਕੋਈ ਹੰਭਲਾ ਮਾਰੋਗੇ ਤੇ Faridkot ਨੂੰ ਇੱਕ ਵਧੀਆ ਚੀਜ਼ ਦਿੱਤੀ ਜਾਵੇਗੀ।
ਹੰਭਲਾ ਨਹੀਂ ਮਾਰਾਂਗੇ ਜੀ, ਅਸੀਂ ਬਿਲਕੁਲ ਡੈਡੀਕੇਟਿਡ ਹੋ ਕੇ ਜਿਹੜਾ ਉਹਦਾ ਕੰਮ ਕਰਾਂਗੇ। ਸਾਡਾ ਘੰਟਾ ਘਰ ਕਿੱਡਾ ਸੋਹਣਾ ਹੈਗਾ, ਉਹਦੇ ਆਲੇ ਦੁਆਲੇ ਵੇਖੋ ਕਿੰਨੀ ਬਿਊਟੀਫਿਕੇਸ਼ਨ ਹੋ ਜਾਂਦੀ ਹੈ।
ਹੂੰ ਹਾਂਜੀ।
ਉਹਦੇ ਚਾਰ ਬਿਲਡਿੰਗਾਂ ਸੀ ਆਲੇ ਦੁਆਲੇ, ਉਹਨਾਂ ਚਾਰਾਂ ਬਿਲਡਿੰਗਾਂ ਦਾ ਹਾਲ ਜਿਹੜਾ ਬੜੀਆਂ ਉਹ ਖਸਤਾ ਹਾਲਤ ਦੇ ਵਿੱਚ ਨੇ। ਉਹਨਾਂ ਦੀਆਂ ਪੁਰਾਣੀਆਂ ਫੋਟੋਆਂ ਕੱਢ ਕੇ ਕਿਤੋਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਰਿਸਟੋਰ ਕੀਤਾ ਜਾਵੇ। ਲੇਕਿਨ ਕੁਝ ਕਈ ਵਾਰੀ ਕੀ ਹੁੰਦਾ ਹੈਗਾ ਕਿ ਲੋਕੀ, ਜੇ ਤੁਸੀਂ ਇੱਕ ਬੜੀ ਪੁਰਾਣੀ ਕਹਾਵਤ ਹੈ ਕਿ ਕਿਸੇ ਨੇ ਪੇਂਟਿੰਗ ਬਣਾ ਕੇ ਤੇ ਟੰਗ ਦਿੱਤੀ ਚੌਕ ਦੇ ਵਿੱਚ ਤੇ ਉੱਤੇ ਲਿਖ ਦਿੱਤਾ ਵੀ ਜਿੱਥੇ ਨੁਕਸ ਹੈ ਉੱਥੇ ਨਿਸ਼ਾਨ ਲਾ ਦਿਓ, ਤੇ ਆਥਣ ਤਾਈਂ ਉਹ ਪੇਂਟਿੰਗ ਨਹੀਂ ਦਿਸਦੀ ਸੀਗੀ, ਇੰਨੇ ਨਿਸ਼ਾਨ ਲਾ ਗਏ ਲੋਕ।
ਹੂੰ
ਤੇ ਉਹਨੇ ਉਹੀ ਪੇਂਟਿੰਗ ਸਾਫ਼ ਕਰਕੇ ਅਗਲੇ ਦਿਨ ਫੇਰ ਟੰਗਤੀ ਤੇ ਉੱਤੇ ਲਿਖਤਾ ਵੀ ਜਿੱਥੇ ਕੋਈ ਨੁਕਸ ਆ ਉਹਨੂੰ ਦੂਰ ਕਰ ਦਿਓ, ਤੇ ਜਿਹੋ ਜਿਹੀ ਪੇਂਟਿੰਗ ਸੀ ਉਹੋ ਜਿਹੀ ਸ਼ਾਮ ਨੂੰ ਲਾ ਲਈ, ਕਿਉਂਕਿ ਲੋਕੀ ਨੁਕਸ ਕੱਢਣ ਲੱਗੇ ਨਹੀਂ ਪਿੱਛੇ ਹਟਦੇ ਤੇ ਨੁਕਸ ਨੂੰ ਠੀਕ ਕਰਨ ਵਾਰੀ ਸਾਰੇ ਭੱਜ ਜਾਂਦੇ ਆ।
ਹੂੰ ਵੱਜ ਜਾਂਦੇ ਆ।
So let us see, social change ਲਿਆਉਣੀ ਇੱਕ ਜਿਹੜਾ ਹੁੰਦਾ ਕੀ ਕਹਿੰਦੇ ਆਪਾਂ ਦਿਮਾਗੀ ਤੌਰ ਤੇ ਜਿਹੜਾ ਕਿਸੇ ਦਾ ਸੋਚ ਬਦਲਣੀ ਜਿਹੜੀ ਹੈ ਉਹ ਬੜਾ ਲੰਬਾ ਪ੍ਰੋਸੈਸ ਹੈ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿਉਂਕਿ ਡਿਫਰੈਂਟ ਟੈਕਨੀਕ ਹੈਗੀਆਂ ਨੇ ਇਹ ਕੰਮ ਕਰਨ ਦੀਆਂ ਵੀ। ਇਸ ਦੁਨੀਆ 'ਚ ਵੀ ਸਾਡੀ ਸਰਕਾਰ ਨੇ ਸਾਨੂੰ ਬਹੁਤ ਚੰਗੀ ਤਰ੍ਹਾਂ ਟ੍ਰੇਨਿੰਗ ਦਿੱਤੀ ਹੈ, ਆਕਸਫੋਰਡ ਯੂਨੀਵਰਸਿਟੀ 'ਚ ਪੜ੍ਹਾਇਆ ਹੈ, ਸਾਰੀ ਦੁਨੀਆ ਦੀ ਸੈਰ ਕਰਾਈ ਹੈ, ਵੱਡੇ ਵੱਡੇ ਦੁਨੀਆ ਦੇ ਮੋਨੂਮੈਂਟ ਅਸੀਂ ਦੇਖੇ ਹੈ, ਕਿਸ ਤਰ੍ਹਾਂ ਪ੍ਰੀਜ਼ਰਵ ਕਰਦੇ ਆ ਉਹ ਵੇਖੇ ਹੈ, ਤੇ ਉਹ ਵੇਖ ਕੇ ਸ਼ਾਇਦ ਅਸੀਂ ਆਪਦੇ Faridkot ਨੂੰ ਕੁਛ ਦੇਣ ਦੇ ਸਕੀਏ, ਕਿਉਂਕਿ Faridkot ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਇਸੇ ਧਰਤੀ ਤੋਂ ਅਸੀਂ ਆਪਦਾ ਬਾਇਓਲੋਜੀਕਲ ਰਿਸੋਰਸ ਲਿਆ ਹੈ, ਇਸੇ ਧਰਤੀ ਤੋਂ ਅਸੀਂ ਆਪਦੇ ਫਾਈਨੈਂਸ਼ੀਅਲ ਰਿਸੋਰਸਸ ਲਏ ਹੈ, ਇਸੇ ਧਰਤੀ ਤੋਂ ਤਾਈਆਂ, ਚਾਚੀਆਂ, ਮਾਸੀਆਂ, ਭੂਆ, ਫੁੱਫੜਾਂ ਦੀਆਂ ਅਸੀਸਾਂ ਲੈ ਕੇ ਅਸੀਂ ਜਿਹੜਾ ਇੱਥੋਂ ਤੱਕ ਪਹੁੰਚੇ ਹਾਂ। ਤੇ ਹੁਣ ਸਮਾਂ ਹੈ ਕਿ Faridkot ਨੂੰ ਵਾਪਸ ਦਿੱਤਾ ਜਾਵੇ, ਜਿੱਥੋਂ ਵੀ ਅਸੀਂ ਦੁਨੀਆ ਤੋਂ ਇਕੱਠਾ ਕਰਕੇ ਗਿਆਨ ਲਿਆਏ ਆ ਜਾਂ ਨਹੀਂ ਲਿਆਏ, ਉਹ ਸਾਰੇ ਦਾ ਸਾਰਾ Faridkot ਨੂੰ ਵਾਪਸ ਦੇ ਕੇ Faridkot ਦੀ ਜਿਹੜੀ ਸ਼ੋਹਰਤ ਹੈ ਉੱਥੇ ਲਿਜਾਈ ਜਾਵੇ ਜਿੱਥੇ Faridkot ਹੁੰਦਾ ਸੀ ਕਿਤੇ।
ਠੀਕ ਹੈ ਸਾਹਿਬ, ਮੇਰਾ ਇੱਕ ਲਾਸਟ ਸਵਾਲ ਹੈ, ਇਹਦੇ ਵਿੱਚ ਫੰਡਿੰਗ ਦੀ ਬੜੀ ਸੁਰ ਆਊ, ਉਹ ਚੀਜ਼ ਨੂੰ ਫਿਰ ਕਿਵੇਂ ਮੈਨੇਜ ਕੀਤਾ ਜਾਊ ਫੰਡ, ਕਿਉਂਕਿ ਫੰਡ ਇਹਦੇ ਵਿੱਚ ਕਾਫੀ।
ਵੇਖੋ ਜੀ, ਇਹਦੇ ਬਾਰੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ ਦਾਂਗਾ। ਤੁਸੀਂ ਗੁਰਦੁਆਰਾ ਸਾਹਿਬ ਬਣਾਉਣਾ ਹੋਵੇ, ਪਹਿਲੀ ਇੱਟ ਲਾਓ ਤੇ ਮੁੜ ਕੇ ਪਤਾ ਨਹੀਂ ਲੱਗਦਾ ਕਦੋਂ ਗੁਰਦੁਆਰਾ ਬਣ ਜਾਂਦਾ।
ਹਾਂਜੀ।
ਇਹ ਤਾਂ ਤੁਹਾਨੂੰ ਸ਼ੁਰੂ ਕਰਨ ਦੀ ਲੋੜ ਹੈ, ਬੰਦੇ ਇਮਾਨਦਾਰ ਹੋਣ ਜਿਹੜੇ ਸ਼ੁਰੂ ਕਰਦੇ ਨੇ, ਤੇ ਪੈਸਾ ਤਾਂ ਕਦੇ ਕਮੀ ਨਹੀਂ।
ਹੂੰ
ਪੈਸੇ ਦੀ ਕਮੀ ਦੇ ਨਾਲ ਦੁਨੀਆ ਦਾ ਕੋਈ ਵੀ ਸੋਸ਼ਲ ਵਰਕ ਅੱਜ ਤੱਕ ਜਿਹੜਾ ਉਹ ਨਹੀਂ ਖੜਿਆ ਗਾ।
ਹੂੰ
ਜਦੋਂ ਤੁਸੀਂ ਪਤਾ ਲੱਗ ਜੇ ਲੋਕਾਂ ਨੂੰ ਵੀ ਇੱਥੇ ਚੰਦ ਬੰਦੇ ਜਿਹੜੇ ਨੇ ਉਹ ਸਹੀ ਤਰੀਕੇ ਨਾਲ ਸੋਸ਼ਲ ਵਰਕ ਕਰ ਰਹੇ ਨੇ, ਇਮਾਨਦਾਰੀ ਨਾਲ ਕਰ ਰਹੇ ਨੇ, ਕਿਸੇ ਦਾ ਖਾਣ ਪੀਣ ਦਾ ਸਾਧਨ ਨਹੀਂ, ਕਿਸੇ ਦਾ ਇਨਕਮ ਦਾ ਸਾਧਨ ਨਹੀਂ, ਇਹ ਬੰਦੇ ਜਿਹੜੇ ਨੇ ਇਹਨਾਂ ਦਾ ਗਿਆਨ ਹੈਗਾ, ਇਹ ਸਿੰਸੀਅਰਲੀ ਕੰਮ ਕਰਾਉਂਦੇ ਨੇ, ਤੇ ਪੈਸਾ ਤਾਂ ਲੋਕਾਂ ਕੋਲੇ ਵਾਧੂ ਪਿਆ ਜੀ। ਪੈਸਾ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਕਈ ਲੋਕ ਜਿਹੜੇ ਨੇ ਸੌ ਸੌ ਦੋ ਦੋ ਸੌ ਕਰੋੜ ਦੇਣ ਲੱਗੇ, ਉਹ ਸੋਚਦੇ ਹੀ ਨਹੀਂ ਹੈਗੇ ਕਿਉਂਕਿ ਉਹਨਾਂ ਕੋਲ ਇੰਨਾ ਪੈਸਾ ਹੈ, ਉਹਨਾਂ ਨੂੰ ਡਰ ਇਹੀ ਹੁੰਦਾ ਕਿ ਸਾਡਾ ਪੈਸਾ ਕੋਈ ਖਾ ਨਾ ਜਾਵੇ।
ਹੂੰ ਬਿਲਕੁਲ। ਧੰਨਵਾਦ ਕਿੰਗਰਾ ਸਾਹਿਬ ਅਹ ਸਾਡੇ ਨਾਲ ਗੱਲਬਾਤ ਕਰਨ ਲਈ।
Thank you very much ਜੀ, ਤੇ Faridkot ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੋ ਇਹ ਸਨ ਹਰਦੀਪ ਸਿੰਘ ਕਿੰਗਰਾ ਜੀ, ਉਹਨਾਂ ਵੱਲੋਂ ਪ੍ਰੋਜੈਕਟ ਸ਼ੁਰੂ ਕੀਤਾ ਜਾਣਾ ਅ, ਫ- Faridkot ਦੇ ਵਿੱਚ ਜੋ ਹੈਰੀਟੇਜ ਚੀਜ਼ਾਂ ਨੇ ਉਹਨਾਂ ਨੂੰ ਸਾਂਭਣ ਲਈ ਉਪਰਾਲਾ ਕੀਤਾ ਜਾਣਾ, ਇਹ ਉਹਨਾਂ ਨੂੰ ਸ਼ੁਰੂ ਕੀਤਾ ਜਾਵੇਗਾ। ਅਤੇ ਉਹਨਾਂ ਦਾ ਕਹਿਣਾ ਕਿ Faridkot ਦੇ ਜੰਮਪਲ ਨੇ, Faridkot ਦੇ ਵਿੱਚ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ ਅਤੇ ਹੁਣ ਉਹਨਾਂ ਦਾ ਸਮਾਂ ਹੈ ਕਿ Faridkot ਦੇ ਲਈ ਕੁਝ ਕਰਨ ਅਤੇ Faridkot ਵਾਸੀਆਂ ਲਈ ਕੁਝ ਕਰਕੇ ਦਿਖਾਉਣਗੇ।